ਸਿੰਘ ਢਿੱਲੋਂ ਜਿਸ ਨੂੰ ਰਾਧਾ ਸਵਾਮੀ ਇਹ ਆਪਣਾ ਗੁਰੂ ਮੰਨਦੇ ਨੇ ਤੇ ਰਾਧਾ ਸਵਾਮੀ ਦਾ ਮੌਜੂਦਾ ਮੁਖੀ ਹੈ ਕੁਝ ਸਾਲ ਪਹਿਲਾਂ ਦੀ ਗੱਲ ਹੈ ਚੁੱਪਚਪੀਂਤਿਆਂ ਬਿਨਾਂ ਸਿਕਿਉਰਿਟੀ ਤੋਂ ਥੋੜੇ ਜਿਹਾ ਸੇਵਾਦਾਰ ਨਾਲ ਲੈ ਕੇ ਤੇ ਜਾਣਾ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਾ ਕੇ ਇਸਨੇ ਮੱਥਾ ਟੇਕ ਕੇ ਆਉਣਾ ਕਈ ਦਿਨ ਜਾਂਦਾ ਰਿਹਾ ਹਫ਼ਤੇ 2 ਹਫ਼ਤੇ ਬਾਅਦ ਜਾਣਾ ਮੱਥਾ ਟੇਕ ਕੇ ਆਉਣਾ ਇੱਕ ਦਿਨ ਪੱਤਰਕਾਰਾਂ ਨੇ ਦੇਖ ਲਿਆ ਤੇ ਜਾ ਕਰਕੇ ਪੁੱਛਿਆ ਜੀ ਤੁਸੀਂ ਤੇ ਆਪਣੇ ਮੱਤ ਦੇ ਗੁਰੂ ਅਖਵਾਉਂਦੇ ਹੋ ਇਥੇ ਮੱਥਾ ਟੇਕਣ ਆਉਣ ਦਾ ਪ੍ਰਯੋਜਨ ਕੀ ਏ ਕਾਰਨ ਕੀ ਏ ਕਿਸ ਵਾਸਤੇ ਆਉਂਦੇ ਏ ਤੇ ਰਾਧਾ ਸਵਾਮੀਏ ਦੇ ਗੁਰੂ ਗੁਰਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਹਿਣ ਲੱਗਾ ਜੀ ਮੈਨੂੰ ਕੈਂਸਰ ਦਾ ਰੋਗ ਹੈ ਮੈਂ ਸਤਗੁਰੂ RAMDAS ji ਦੇ ਦਰ ਤੇ ਮੱਥਾ ਟੇਕਣ ਵਾਸਤੇ ਆਉਣਾ ਹੈ ਮੇਰਾ ਕੈਂਸਰ ਦਾ ਰੋਗ ਠੀਕ ਹੋ ਜਾਵੇ ਸਾਧ ਸੰਗਤ ਜੀ ਭਾਵੇਂ ਗੁਰੂ ਦਾ ਸ਼ਰੀਕ ਬਣਦਾ ਪਰ ਜਦੋਂ ਟਹਿ ਕੇ ਚਰਨੀ ਪੈ ਗਿਆ ਤੇ ਸਤਗੁਰੂ RAMDAS ji ਨੇ ਕਿਰਪਾ ਕੀਤੀ ਗੁਰਿੰਦਰ ਸਿੰਘ ਢਿੱਲੋਂ ਦਾ ਕੈਂਸਰ ਦਾ ਰੋਗ ਠੀਕ ਹੋ ਗਿਆ ਤੇ ਪੱਤਰਕਾਰਾਂ ਨੇ ਪੁੱਛਿਆ ਜੀ ਤੁਸੀਂ ਤੇ ਗੁਰੂਸਾ ਦਵਾਉਂਦੇ ਹੋ ਆਪ ਨੂੰ ਗੁਰੂ ਅਖਵਾਉਂਦੇ ਹੋ ਫਿਰ ਗੁਰੂ ਰਾਮਦਾਸ ਜੀ ਦੇ ਕਰਤੇ ਗੁਰੂ ਮੰਨ ਕੇ ਮੱਥਾ ਟੇਕਣਾ ਆਉਂਦੇ ਹੋ ਤੇ ਗੁਰਿੰਦਰ ਸਿੰਘ ਢਿੱਲੋਂ ਨੇ ਫਿਰ ਗੁਰਬਾਣੀ ਦੀ ਪੰਕਤੀ ਪੜੀ ਸੀ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਇਹ ਗੁਰੂ ਨਾਨਕ ਦੇਵ ਸਾਹਿਬ ਜੀ ਐਸੇ ਗੁਰੂ ਨੇ ਗੁਰੂਆਂ ਦੇ ਗੁਰੂ ਪੀਰਾਂ ਦੇ ਪੀਰ ਸਾਧ ਸੰਗਤ ਜੀ ਪਖੰਡੀਆਂ ਨੂੰ ਵੀ ਗਾਹੇ ਬਗਾਹੇ ਇਸ ਦਰ ਤੇ ਝੁਕਣਾ ਹੀ ਪੈਂਦਾ ਸਾਰੇ ਜਿਸ ਤੇ ਨਾ ਝੁਕ ਜਾਏ ਉਸ